ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ 369 ਐਂਜਲਸ ਨੰਬਰ ਬਾਰੇ। 369 ਐਂਜਲ ਨੰਬਰ ਕਿਉਂ ਦਿਖਾਈ ਦਿੰਦਾ ਹੈ ਅਤੇ ਕਿਸ ਨੂੰ ਦਿਖਾਈ ਦਿੰਦਾ ਹੈ? ਐਂਜਲ ਨੰਬਰ 369 ਉਹਨਾਂ ਪਿਆਰੀਆਂ ਪਿਆਰੀਆਂ ਰੂਹਾਂ ਨੂੰ ਦਿਖਾਈ ਦਿੰਦਾ ਹੈ ਜੋ ਕੁਦਰਤ ਦੇ ਬਹੁਤ ਹੀ ਕਰੀਬ ਨੇ, ਜਿਨ੍ਹਾਂ ਨੂੰ ਕੁਦਰਤ ਨੇ ਆਪਣੇ ਨਾਲ ਜੋੜਨਾ ਹੈ। ਕੁਦਰਤ ਦਾ ਨਿਯਮ ਹੈ, ਉਹ ਤੁਹਾਨੂੰ ਇਸ ਮਤਲਬੀ ਦੁਨੀਆ ਨਾਲੋਂ ਤੋੜ ਕੇ ਆਪਣੇ ਨਾਲ ਜੋੜਦਾ ਹੈ, ਆਪਣੇ ਨਾਲ ਮਿਲਾਉਣ ਲਈ, ਤੁਹਾਨੂੰ ਤੁਹਾਡੇ ਸੋਲ ਪਰਪਸ ਤੋਂ ਜਾਣੂ ਕਰਵਾਉਣ ਲਈ। ਜਦੋਂ ਵੀ ਤੁਹਾਨੂੰ ਐਂਜਲ ਨੰਬਰ ਦਿਖਾਈ ਦੇਣ ਤਾਂ ਸਮਝੋ ਕਿ ਐਂਜਲ ਤੁਹਾਨੂੰ ਕੁਝ ਕਹਿ ਰਹੇ ਨੇ। ਜਦੋਂ ਵੀ ਤੁਸੀਂ ਕੁਝ ਸੋਚ ਰਹੇ ਹੁੰਦੇ ਹੋ ਤਾਂ ਤੁਹਾਨੂੰ ਕੋਈ ਵੀ ਐਂਜਲ ਨੰਬਰ ਦਿਖਾਈ ਦੇਵੇ ਤਾਂ ਸਮਝੋ ਕਿ ਐਂਜਲ ਤੁਹਾਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ। ਐਂਜਲ ਨੰਬਰ ਦੇ ਥਰੂ ਸਾਡੇ ਨਾਲ ਗੱਲਾਂ ਕਰਦੇ ਨੇ। ਮੈਂ ਤੁਹਾਨੂੰ ਆਪਣੇ ਬਾਰੇ ਦੱਸਦੀ ਹਾਂ। ਜਦੋਂ ਮੈਂ ਟਵਿਨ ਫਲੇਮ ਜਰਨੀ ਵਿੱਚ ਆਈ ਤਾਂ ਮੈਨੂੰ ਟਵਿਨ ਫਲੇਮ ਬਾਰੇ ਕੁਝ ਵੀ ਪਤਾ ਨਹੀਂ ਸੀ। ਮੈਨੂੰ ਐਂਜਲਸ ਨੇ ਨੰਬਰਸ ਦੇ ਥਰੂ ਹਰ ਇੱਕ ਚੀਜ਼ ਬਾਰੇ ਜਾਣੂ ਕਰਵਾਇਆ। ਇਹ ਉਹ ਜਰਨੀ ਹੈ ਜੋ ਹਰ ਕੋਈ ਨਹੀਂ ਸਮਝ ਸਕਦਾ। ਜਦੋਂ ਈਸ਼ਵਰ ਆਪ ਤੁਹਾਨੂੰ ਰਸਤਾ ਦਿਖਾਉਂਦਾ ਹੈ, ਤੁਹਾਨੂੰ ਹਰ ਇੱਕ ਗੱਲ ਸਮਝਾਉਂਦਾ ਹੈ, ਮੇਰੀ ਗੱਲ ਨਾਲ ਉਹੀ ਸਹਿਮਤ ਹੋਣਗੇ ਜੋ ਇਸ ਜਰਨੀ ਵਿੱਚ ਨੇ ਜਾਂ ਜਿਨ੍ਹਾਂ ਲੋਕਾਂ ਨੂੰ ਐਂਜਲ ਨੰਬਰ ਦਿਖਾਈ ਦਿੰਦੇ ਨੇ। ਮੈਂ ਜਦੋਂ ਵੀ ਆਪਣੇ ਰਸਤੇ ਤੋਂ ਭਟਕ ਜਾਂਦੀ ਹਾਂ ਤਾਂ ਮੈਨੂੰ ਐਂਜਲ ਨੰਬਰ 369 ਬਾਰ-ਬਾਰ ਦਿਖਾਈ ਦੇਣ ਲੱਗ ਜਾਂਦਾ ਹੈ, ਜਿਵੇਂ ਕਹਿ ਰਿਹਾ ਹੋਵੇ, ਵਾਪਸ ਆ ਜਾ ਆਪਣੇ ਕੰਮ ਤੇ, ਤੂੰ ਭਟਕ ਰਹੀ ਹੈ ਆਪਣੀ ਮੰਜ਼ਿਲ ਤੋਂ, ਆਪਣੇ ਮਿਸ਼ਨ ਤੇ ਵਾਪਸ ਤੋਂ ਕੰਮ ਸ਼ੁਰੂ ਕਰ। ਜਦੋਂ ਵੀ ਤੁਹਾਨੂੰ 369 ਨੰਬਰ ਦਿਖਾਈ ਦੇਣਾ ਸ਼ੁਰੂ ਕਰ ਦੇਵੇ ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਐਂਜਲਸ ਨੂੰ thank you ਬੋਲਣਾ ਹੈ ਕਿ ਤੁਸੀਂ ਮੇਰੀ ਜ਼ਿੰਦਗੀ ਵਿੱਚ ਆਏ, ਧੰਨਵਾਦ ਮੈਨੂੰ ਰਸਤਾ ਦਿਖਾਉਣ ਲਈ। 369 ਟੈਕਨੀਕ ਕੀ ਹੈ? ਤੁਸੀਂ ਸਵੇਰੇ ਉੱਠਦਿਆਂ ਹੀ ਆਪਣੀ ਇੱਛਾ ਨੂੰ 3 ਵਾਰ ਦੁਹਰਾਓ, ਕਹੋ ਕਿ ਮੇਰੀ ਇਹ ਇੱਛਾ ਪੂਰੀ ਹੋ ਗਈ ਹੈ। ਤੁਹਾਡੀ ਕੋਈ ਵੀ ਇੱਛਾ ਹੋ ਸਕਦੀ ਹੈ XYZ। ਫਿਰ ਦੁਪਹਿਰ ਨੂੰ 6 ਵਾਰ ਦੁਹਰਾਓ, ਫਿਰ ਰਾਤ ਨੂੰ ਸੌਣ ਤੋਂ ਪਹਿਲਾਂ 9 ਵਾਰ ਆਪਣੀ ਇੱਛਾ ਨੂੰ ਦੁਹਰਾਓ, ਫਿਰ ਸ਼ੁਕਰਾਨਾ ਕਰਕੇ ਸੌਂ ਜਾਓ। 21 ਦਿਨਾਂ ਵਿੱਚ ਜਾਂ ਫਿਰ 41 ਦਿਨਾਂ ਵਿੱਚ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ, ਜੇਕਰ ਤੁਸੀਂ ਬਿਨਾਂ ਕਿਸੇ ਨੈਗੇਟਿਵ ਥਾਟ ਤੋਂ ਆਪਣੀ ਇੱਛਾ ਨੂੰ ਮੰਗਿਆ ਹੈ।
ਜਦੋਂ ਵੀ ਕੋਈ ਇੱਛਾ ਪੂਰੀ ਕਰਵਾਉਣੀ ਹੈ ਤਾਂ ਇਹ ਹੀ ਕਹਿਣਾ ਹੈ ਕਿ thank you universe, ਮੇਰੀ ਇਹ ਇੱਛਾ ਨੂੰ ਪੂਰਾ ਕਰਨ ਲਈ। ਮੈਂ ਧੰਨਵਾਦੀ ਹਾਂ ਕਿ ਤੁਸੀਂ ਮੇਰੀ ਇਹ ਇੱਛਾ ਪੂਰੀ ਕਰ ਦਿੱਤੀ। ਕੋਈ ਵੀ ਨੈਗੇਟਿਵ ਥਾਟ ਆਪਣੇ ਮਨ ਵਿੱਚ ਨਾ ਆਉਣ ਦਿਓ। ਆਈ ਪ੍ਰੋਮਿਸ ਕਿ ਤੁਹਾਡੀ ਹਰ ਇੱਛਾ ਜ਼ਰੂਰ ਪੂਰੀ ਹੋਵੇਗੀ। ਯੂਨੀਵਰਸ ਨੂੰ thank you ਕਰਨਾ ਕਦੇ ਵੀ ਨਾ ਭੁੱਲਿਓ। Thank you so much video ਨੂੰ ਅੰਤ ਤੱਕ ਦੇਖਣ ਲਈ। Thank you, thank you, thank you.